ਕੀ ਹਾਲ ਆ ਦੋਸਤੋ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਤੁਹਾਡੇ ਲਈ ਇੱਕ ਬਹੁਤ ਸੋਹਣੀ ਕਹਾਣੀ ਤੇ ਮੈਨੂੰ ਉਮੀਦ ਆ ਤੁਸੀਂ ਇਹ ਕਹਾਣੀ ਸੁਣ ਕੇ ਬਹੁਤ ਇੰਜੋਏ ਕਰੋਗੇ। ਹੈਰੀ ਪਹਿਲੀ ਵਾਰ ਟਿਊਸ਼ਨ ਤੇ ਪਹੁੰਚਿਆ। ਉਹ ਥੋੜ੍ਹਾ ਡਰਿਆ ਹੋਇਆ ਸੀ ਕਿਉਂਕਿ ਉਸ ਦੇ ਮੈਡਮ ਰਿਪਨ ਦੀ ਕਲਾਸ ਪਹਿਲੀ ਵਾਰੀ ਜੁਆਇਨ ਕੀਤੀ ਸੀ। ਕਲਾਸਰੂਮ ਦੇ ਸਾਫ਼ ਸੁਥਰੇ ਕਮਰੇ ਤੇ ਸੁੰਦਰ ਮੇਜ਼ ਕੁਰਸੀਆਂ ਵਧੀਆ ਢੰਗ ਨਾਲ ਰੱਖੇ ਹੋਏ ਸੀ। ਬੋਰਡ ਉੱਤੇ ਲਿਖਿਆ ਹੋਇਆ ਸੀ, ਰਿਪਨ ਟਿਊਸ਼ਨ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਜਦ ਹੈਰੀ ਕਲਾਸ ਵਿੱਚ ਗਿਆ, ਉਸ ਦੀ ਨਜ਼ਰ ਮੈਡਮ ਰਿਪਨ ਤੇ ਪਈ। ਉਹ ਸੋਹਣੀ ਸਧਾਰਨ ਸੂਟ ਵਿੱਚ ਸੀ। ਉਸ ਦਾ ਜੀਅ ਕਰ ਆਇਆ ਕਿ ਮੈਡਮ ਨੂੰ ਜੈਤੋ ਦਾ ਕਿਲ੍ਹਾ ਦਿਖਾਵੇ। ਉਹ ਮੈਡਮ ਦੀ ਫਿਟਨੈਸ ਦੇਖ ਕੇ ਕੰਬ ਗਿਆ ਸੀ। ਉਸ ਦੀ ਮਿੱਠੀ ਮੁਸਕਾਨ ਦੇਖ ਕੇ ਹੈਰੀ ਦਾ ਦਿਲ ਧੜਕਣ ਲੱਗ ਪਿਆ ਸੀ ਤੇ ਉਸ ਦੇ ਹੋਸ਼ ਇੱਕਦਮ ਜਿਵੇਂ ਉੱਡ ਗਏ ਹੋਣ, ਇਸ ਤਰ੍ਹਾਂ ਲੱਗ ਰਿਹਾ ਸੀ। ਮੈਡਮ ਨੇ ਪੁੱਛਿਆ, ਹੈਰੀ, ਸਵਾਗਤ ਹੈ, ਤੈਨੂੰ ਪੜ੍ਹਾਈ ਵਿੱਚ ਕੋਈ ਮਦਦ ਚਾਹੀਦੀ ਹੈ? ਹੈਰੀ ਹੌਲੀ-ਹੌਲੀ ਬੋਲੇ, ਮੈਡਮ, ਮੈਨੂੰ ਗਣਿਤ ਵਿੱਚ ਥੋੜ੍ਹੀ ਮਦਦ ਚਾਹੀਦੀ ਹੈ। ਮੈਡਮ ਨੇ ਹੌਲੀ-ਹੌਲੀ ਮੁਸਕਾਨ ਦੇ ਨਾਲ ਕਿਹਾ, ਤੂੰ ਚਿੰਤਾ ਨਾ ਕਰ, ਧੀਰੇ-ਧੀਰੇ ਸਿੱਖਾਂਗੇ। ਕਲਾਸ ਵਿੱਚ ਮੈਡਮ ਰਿਪਨ ਹਰ ਇੱਕ ਵਿਸ਼ੇ ਨੂੰ ਉਦਾਹਰਨਾਂ ਨਾਲ ਸਮਝਾਉਂਦੀ ਸੀ, ਯਾਨੀ ਕਿ ਮੈਡਮ ਦੇ ਪੜ੍ਹਾਉਣ ਦਾ ਢੰਗ ਬਹੁਤ ਜ਼ਿਆਦਾ ਵਧੀਆ ਸੀ, ਜੋ ਵਿਦਿਆਰਥੀਆਂ ਨੂੰ ਸੌਖਾ ਸਮਝ ਆ ਜਾਂਦਾ ਸੀ। ਉਹ ਵਿਦਿਆਰਥੀਆਂ ਨੂੰ ਗੱਲਬਾਤ ਵਿੱਚ ਸ਼ਾਮਲ ਕਰਦੀ ਅਤੇ ਹਰ ਸਵਾਲ ਨੂੰ ਧੀਰਜ ਨਾਲ ਸਮਝਾਉਂਦੀ ਸੀ। ਹੈਰੀ ਇਸ ਤਰੀਕੇ ਨੂੰ ਦੇਖ ਕੇ ਮੋਹਿਤ ਹੋ ਗਿਆ। ਵਿਰਾਮ ਦੇ ਸਮੇਂ ਹੈਰੀ ਆਪਣੇ ਸਾਥੀ ਕੋਲ ਗਿਆ ਤੇ ਕਿਹਾ, ਮੈਂ ਪਹਿਲੀ ਵਾਰੀ ਹੀ ਮਹਿਸੂਸ ਕਰ ਰਿਹਾ ਹਾਂ ਕਿ ਮੈਡਮ ਦੀ ਪੜ੍ਹਾਉਣ ਦੀ ਅੰਦਾਜ਼ ਬਹੁਤ ਹੀ ਜ਼ਿਆਦਾ ਵੱਖਰਾ ਹੈ। ਉਸ ਦਾ ਮਿੱਤਰ ਹੱਸਿਆ ਤੇ ਉਸ ਨੇ ਕਿਹਾ, ਪਰ ਤੂੰ ਜਦੋਂ ਪਹਿਲੀ ਵਾਰ ਦੇਖਿਆ, ਦਿਲ ਤਾਂ ਤੇਰਾ ਧੜਕ ਰਿਹਾ ਸੀ ਨਾ? ਹੈਰੀ ਥੋੜ੍ਹਾ ਲਾਲ ਹੋ ਗਿਆ, ਪਰ ਸਹੀ ਸਵੀਕਾਰ ਕਰ ਲਿਆ। ਕਲਾਸ ਖਤਮ ਹੋਣ ਤੋਂ ਬਾਅਦ ਹੈਰੀ ਮਹਿਸੂਸ ਕਰਦਾ ਹੈ ਕਿ ਮੈਡਮ ਨਾਲ ਗੱਲਬਾਤ ਸਿਰਫ ਪੜ੍ਹਾਈ ਲਈ ਨਹੀਂ, ਪਰ ਦਿਲ ਦੇ ਨਾਲ ਵੀ ਇੱਕ ਨਵਾਂ ਰਿਸ਼ਤਾ ਬਣ ਰਿਹਾ ਹੈ। ਉਹ ਮੈਡਮ ਨੂੰ ਦੇਖ ਕੇ ਹੀ ਗੁੰਮ ਹੋ ਗਿਆ ਸੀ। ਉਸ ਨੂੰ ਇੱਕ ਅਜੀਬ ਜਿਹਾ ਫੀਲ ਮਹਿਸੂਸ ਹੋ ਰਿਹਾ ਸੀ ਤੇ ਮੈਡਮ ਵੀ ਉਸ ਦਾ ਇਹ ਫੀਲ ਦੇਖ ਕੇ ਚੌਂਕ ਜਿਹੀ ਗਈ ਸੀ। ਉਸ ਨੂੰ ਹੈਰੀ ਵੀ ਥੋੜ੍ਹਾ ਪਹਿਲੀ ਨਜ਼ਰ ਦੇ ਵਿੱਚ ਅਜੀਬ ਜਿਹਾ ਲੱਗਿਆ ਸੀ। ਉਸ ਨੂੰ ਇਹ ਮਹਿਸੂਸ ਹੋਇਆ ਜਿੱਦਾਂ ਉਹ ਉਸ ਨੂੰ ਕਿਸੇ ਗਲਤ ਨਜ਼ਰ ਨਾਲ ਦੇਖ ਰਿਹਾ ਹੋਵੇ।
ਉਹ ਵੀ ਥੋੜ੍ਹਾ ਸ਼ਰਮਾ ਜਿਹੀ ਗਈ ਸੀ ਕਿ ਹੈਰੀ ਏਦਾਂ ਕਿਉਂ ਮੈਨੂੰ ਦੇਖ ਕੇ ਚੌਂਕ ਗਿਆ ਏ। ਪਰ ਉਹ ਕੁਝ ਨਾ ਬੋਲੀ। ਅਗਲੇ ਹਫ਼ਤੇ ਵਿੱਚ ਹੈਰੀ ਧੀਰੇ-ਧੀਰੇ ਮੈਡਮ ਰਿਪਨ ਦਾ ਧਿਆਨ ਕੈਦ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ ਸੀ। ਉਹ ਘਰ ਵਿੱਚ ਪੜ੍ਹਾਈ ਦਾ ਜ਼ਿਆਦਾ ਧਿਆਨ ਰੱਖਦਾ। ਗਣਿਤ ਦੇ ਸਵਾਲਾਂ ਨੂੰ ਉਹ ਪੂਰੀ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਵਿਰਾਮ ਦੇ ਸਮੇਂ ਹੀ ਹੈਰੀ ਆਪਣੇ ਨੋਟਸ ਲੈ ਕੇ ਮੈਡਮ ਕੋਲ ਗਿਆ। ਮੈਡਮ, ਇਹ ਸਵਾਲ ਨਹੀਂ ਸਮਝ ਪਾ ਰਿਹਾ। ਮੈਡਮ ਉਸਨੂੰ ਧਿਆਨ ਨਾਲ ਅਤੇ ਹੌਲੀ-ਹੌਲੀ ਸਮਝਾਉਂਦੀ ਹੈ। ਹੈਰੀ, ਇਸ ਨੂੰ ਆਪਾਂ ਧਿਆਨ ਨਾਲ ਕਰਾਂਗੇ, ਕੋਈ ਟੈਨਸ਼ਨ ਨਹੀਂ। ਉਸਦੀ ਮਿੱਠੀ ਆਵਾਜ਼ ਤੇ ਧੀਰਜ ਨਾਲ ਸਮਝਾਉਣ ਦਾ ਢੰਗ ਹੈਰੀ ਦੇ ਦਿਲ ਨੂੰ ਛੋਹ ਗਿਆ ਸੀ। ਉਸਦਾ ਦਿਲ ਕਰ ਰਿਹਾ ਸੀ ਮੈਡਮ ਨੂੰ ਬਸ ਫੜ। ਹੈਰੀ ਮਹਿਸੂਸ ਕਰਨ ਲੱਗਾ ਕਿ ਉਹ ਮੈਡਮ ਨੂੰ ਪਸੰਦ ਕਰਦਾ ਹੈ। ਮੈਡਮ ਵੀ ਉਸਦੇ ਮਿਹਨਤੀ ਅਤੇ ਸੱਚੇ ਸੁਭਾਅ ਨੂੰ ਮਹਿਸੂਸ ਕਰਦੀ। ਕਦੇ-ਕਦੇ ਉਸਦਾ ਵੀ ਦਿਲ ਕਰਦਾ ਹੈਰੀ ਨੂੰ ਆਪਣੀ ਛੋਟੀ ਹਵੇਲੀ ਦਿਖਾਉਣ ਨੂੰ, ਪਰ ਉਹ ਬੋਲ ਨਹੀਂ ਸਕਦੀ ਸੀ। ਛੋਟੇ-ਛੋਟੇ ਹੱਸਣ, ਸਵਾਲ ਪੁੱਛਣ ਤੇ ਨੋਟਸ ਦੇ ਨਾਲ ਦੋਹਾਂ ਦਾ ਰਿਸ਼ਤਾ ਹੌਲੀ-ਹੌਲੀ ਮਜ਼ਬੂਤ ਹੋ ਰਿਹਾ ਸੀ। ਹੈਰੀ ਆਪਣੇ ਦੋਸਤਾਂ ਨਾਲ ਕਿਹਾ, ਮੈਨੂੰ ਮੈਡਮ ਪਸੰਦ ਹੈ, ਦੱਸਣਾ ਨਹੀਂ ਆਉਂਦਾ। ਦੋਸਤਾਂ ਨੇ ਸਲਾਹ ਦਿੱਤੀ, ਪਹਿਲਾਂ ਪੜ੍ਹਾਈ 'ਤੇ ਧਿਆਨ ਰੱਖ, ਪਰ ਹੌਲੀ-ਹੌਲੀ ਮੈਡਮ ਦੇ ਨਾਲ ਨਜ਼ਦੀਕੀ ਬਣਾ। ਮੈਡਮ ਵੀ ਹੈਰੀ ਵਿੱਚ ਕੁਤੂਹਲ ਮਹਿਸੂਸ ਕਰਦੀ ਹੈ। ਉਹ ਧਿਆਨ ਨਾਲ ਦੇਖਦੀ ਹੈ ਕਿ ਹੈਰੀ ਕਿਵੇਂ ਸੱਚਾ ਤੇ ਮਿੱਠਾ ਹੈ। ਹੈਰੀ ਹਰ ਕਲਾਸ ਦੇ ਅੰਤ ਵਿੱਚ ਖੁਸ਼ ਮਹਿਸੂਸ ਕਰਦਾ, ਪਰ ਦਿਲ ਵਿੱਚ ਪਿਆਰ ਦੀ ਭਾਵਨਾ ਜਾਗਦੀ। ਇੱਕ ਦਿਨ ਕਲਾਸ ਖਤਮ ਹੋਣ ਤੋਂ ਬਾਅਦ ਹੈਰੀ ਹੌਲੀ-ਹੌਲੀ ਮੈਡਮ ਕੋਲ ਗਿਆ। ਮੈਡਮ, ਮੈਂ ਤੁਹਾਡੇ ਲਈ ਕੁਝ ਮਹਿਸੂਸ ਕਰਦਾ ਹਾਂ। ਮੈਡਮ ਪਹਿਲਾਂ ਹੌਲੀ ਜਿਹੀ ਹੈਰਾਨ ਹੋਈ, ਪਰ ਹੈਰੀ ਦੀ ਇਮਾਨਦਾਰੀ ਤੇ ਸਨਮਾਨ ਦੇਖ ਕੇ ਉਹ ਸ਼ਾਂਤ ਹੋ ਗਈ। ਦੋਹਾਂ ਨੂੰ ਸਮਝ ਆ ਗਿਆ ਕਿ ਇਹ ਭਾਵਨਾਵਾਂ ਇੱਕ ਦੂਜੇ ਲਈ ਬਿਲਕੁਲ ਸੱਚੀਆਂ ਨੇ। ਇੱਕ ਦਿਨ ਮੈਡਮ ਨੇ ਕਲਾਸ ਦੇ ਬਹਾਨੇ ਹੈਰੀ ਨੂੰ ਆਪਣੇ ਘਰ ਬੁਲਾ ਲਿਆ, ਟਿਊਸ਼ਨ ਦੇ ਤੌਰ 'ਤੇ ਪੜ੍ਹਾਉਣ ਲਈ। ਜਦੋਂ ਹੈਰੀ ਘਰ ਗਿਆ ਤਾਂ ਮੈਡਮ ਬੈੱਡ 'ਤੇ ਲੰਮੀ ਪਈ ਸੀ। ਮੈਡਮ ਨੂੰ ਲੋਅਰ ਸ਼ਰਟ ਵਿੱਚ ਦੇਖ ਕੇ ਹੈਰੀ ਦੇ ਤਾਰ ਹਿੱਲ ਗਏ ਸੀ। ਉਹ ਜਾ ਕੇ ਕੋਲ ਬੈਠ ਗਿਆ। ਉਸ ਦਿਨ ਪਹਿਲੀ ਵਾਰ ਮੈਡਮ ਨੇ ਹੈਰੀ ਨੂੰ ਆਪਣੀ ਛੋਟੀ ਹਵੇਲੀ ਦੇ ਦਰਸ਼ਨ ਕਰਾਏ। ਮੈਡਮ ਦੀ ਹਵੇਲੀ ਦੇਖ ਕੇ ਹੈਰੀ ਦੇ ਮੂੰਹ ਵਿੱਚ ਪਾਣੀ ਆ ਗਿਆ ਤੇ ਉਸ ਨੇ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਮੈਡਮ ਨੂੰ ਉੱਥੇ ਹੀ ਦੋ ਤਿੰਨ ਵਾਰ।
ਸਮਾਜ, ਮਾਪੇ ਅਤੇ ਸਕੂਲ ਦੇ ਨਿਯਮਾਂ ਕਾਰਨ ਦੋਹਾਂ ਨੂੰ ਆਪਣਾ ਪਿਆਰ ਛੁਪਾ ਕੇ ਰੱਖਣਾ ਪਿਆ। ਇਮੋਸ਼ਨਲ ਯੂਪੀਐਸ ਅਪਸ ਡਾਊਨ ਅਤੇ ਕੁਝ ਗਲਤਫਹਿਮੀਆਂ ਹੋਈਆਂ, ਪਰ ਦੋਹਾਂ ਨੇ ਇੱਕ ਦੂਜੇ ਨਾਲ ਸੱਚਾਈ ਤੇ ਭਰੋਸੇ ਨਾਲ ਬਣ ਕੇ ਇਸ ਮਸਲੇ ਨੂੰ ਨਜਿੱਠਿਆ। ਉਹਨਾਂ ਨੇ ਛੁਪ ਕੇ ਮਿਲਣਾ ਜਾਰੀ ਰੱਖਿਆ, ਕਦੇ ਬਗੀਚੇ ਵਿੱਚ, ਕਦੇ ਲਾਇਬ੍ਰੇਰੀ ਅਤੇ ਕਿਤੇ ਸਕੂਲ ਦੇ ਪਿਛਲੇ ਰਸਤੇ। ਹੈਰੀ ਮੈਡਮ ਨੂੰ ਛੇ ਸੱਤ ਵਾਰ ਜੈਤੋ ਦਾ ਕਿਲ੍ਹਾ ਦਿਖਾ ਚੁੱਕਾ ਸੀ। ਮੈਡਮ ਵੀ ਉਸ ਨਾਲ ਬਹੁਤ ਖੁਸ਼ ਸੀ। ਹੈਰੀ ਮੈਡਮ ਦੀ ਮਦਦ ਨੂੰ ਬਹੁਤ ਮਹਿਸੂਸ ਕਰਦਾ। ਮੈਡਮ ਵੀ ਹੈਰੀ ਦੀ ਸੱਚਾਈ ਤੇ ਸੁਰੱਖਿਆ ਦਾ ਖਿਆਲ ਰੱਖਦੀ ਸੀ। ਸਮਾਜ ਦੇ ਨਿਯਮਾਂ ਦਾ ਖਿਆਲ ਰੱਖਦੇ ਹੋਏ ਦੋਹਾਂ ਆਪਣਾ ਪਿਆਰ ਖੁੱਲ੍ਹ ਕੇ ਜਸ਼ਨ ਮਨਾਉਂਦੇ ਹੋਏ ਨਿਭਾਇਆ। ਹੈਰੀ ਆਪਣੀ ਪੜ੍ਹਾਈ ਨੂੰ ਪੂਰੀ ਕਰਦਾ ਤੇ ਮੈਡਮ ਰਿਪਨ ਆਪਣਾ ਅਧਿਆਪਨ ਜਾਰੀ ਰੱਖਦੀ। ਕਹਾਣੀ ਇੱਕ ਸੁਖਮਈ ਅੰਤ ਨਾਲ ਖਤਮ ਹੁੰਦੀ ਹੈ। ਦੋਹਾਂ ਵਿੱਚ ਪਿਆਰ ਬਹੁਤ ਪੈ ਚੁੱਕਾ ਸੀ ਤੇ ਫਿਰ ਹੈਰੀ ਨੇ ਬਾਰ੍ਹਵੀਂ ਕਲਾਸ ਤੋਂ ਬਾਅਦ ਮੈਡਮ ਨਾਲ ਹੀ ਵਿਆਹ ਕਰਵਾ ਲਿਆ ਅਤੇ ਉਹਨਾਂ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ। ਇਹ ਸੀ ਜੀ ਸਾਡੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।